ਮਾਰੂ ਮਹੱਲਾ ਤੀਜਾ ਘਰ ਪੰਜਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਸਨੂੰ ਪ੍ਰੇਮ ਮਨ ਵਸਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਮਰਦਾਸ ਸਾਹਿਬ ਦੀਨ ਦੁਨੀ ਦੇ ਵਾਲੀ, ਜੱਗ ਦੇ ਉਧਾਰ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਨ ਕੀਤਾ ਹੈ, ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਆਪ ਜੀ ਨੇ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰਕੇ ਜੀਆਂ ਨੂੰ ਜੀ ਦਾਨ ਬਖਸ਼ਿਆ ਹੈ। ਸਤਿਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰਥ ਪਾਸ ਬਣਾਇਓ। ਗੋਬਿੰਦਵਾਲ ਗੋਬਿੰਦਪੁਰੀ ਸਮ ਬੈਕੁੰਠ ਦੀ ਨਿਆਈ, ਸੱਚਖੰਡ ਦੀ ਨਿਆਈ, ਜੋ ਗੋਬਿੰਦਵਾਲ ਵਸਾਇਆ ਹੈ ਬਿਆਸਾ ਦੇ ਕਿਨਾਰੇ ਤੇ, ਜਿੱਥੇ 84 ਕੱਟਣ ਵਾਸਤੇ 84 ਪੌੜੀਆਂ ਵਾਲੀ ਬੌਲੀ ਮਹਾਰਾਜ ਸਾਹਿਬ ਰਚੀ ਹੈ। ਜੋ ਪ੍ਰੇਮੀ ਪ੍ਰੇਮ ਦੇ ਨਾਲ ਸਤਿਗੁਰੂ ਦੇ ਧਿਆਨ 'ਚ ਲੀਨ ਹੋਏ, ਇੱਕ ਚਿੱਤ ਹੋ ਕੇ ਗੁਰੂ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਦਾ 84 ਵਾਰ 84 ਪਾਠ ਕਰਕੇ, 84 ਵਾਰ ਇਸ਼ਨਾਨ ਕਰਕੇ, ਇਸ ਪ੍ਰਕਾਰ 84 ਲੱਖ ਜੋਨ ਤੋਂ ਗੁਰੂ ਮਹਾਰਾਜ ਸਾਹਿਬ ਉਹਨਾਂ ਦਾ ਛੁਟਕਾਰਾ ਪਾਉਂਦੇ ਹਨ। ਉਹ ਚੋਜੀ ਪਾਤਸ਼ਾਹ ਜਿਨ੍ਹਾਂ ਨੇ ਨੀਂਹ ਮੂਰਤੀ ਸਸਤੀ ਲਾਈ ਹੋਈ ਹੈ, ਗਰੀਬ ਨਵਾਜ਼ ਜੀ ਸਜੇ ਬੈਠੇ ਹਨ ਦੀਵਾਨ ਵਿੱਚ, ਸੰਗਤਾਂ ਬੜੇ ਭਾਰੀ ਦਰਸ਼ਨ ਕਰ ਰਹੀਆਂ ਨੇ। ਇੱਥੇ ਜੈ ਸਿੰਘ ਜੀ ਆ ਜਾਓ। ਉਸ ਵਕਤ ਸਾਹਿਬ ਸੰਗਤ ਜੀ ਗਰੀਬ ਨਵਾਜ਼ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਰਬ ਕਲਾ ਸਮਰੱਥ ਦੇ ਪਾਸ ਸਿੱਖਾਂ ਨੇ ਗੁਰੂ ਮਹਾਰਾਜ ਦੇ ਪਾਸੋਂ ਪ੍ਰੇਮ ਦੇ ਬਚਨ ਪੁੱਛੇ ਕਿ ਮਹਾਰਾਜ ਪ੍ਰੇਮ ਕਿਸ ਪ੍ਰਕਾਰ ਲੱਗਦਾ ਹੁੰਦਾ? ਤਾਂ ਹਜ਼ੂਰ ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਿਤ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਅਸ਼ਟਪਦੀ ਇੱਕੋ ਹੀ ਉਚਾਰਨ ਕੀਤੀ ਹੈ। ਘਰ ਪੰਜਵੇਂ ਸੁਰਤਾਰ ਵਿੱਚ ਗੁਰੂ ਤੀਜੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਜਿਸਨੂੰ ਪ੍ਰੇਮ ਮਨ ਵਸਾਏ,
ਅਗਲੀ ਤੋਂ ਪੜ੍ਹੋ।
ਸਾਚੈ ਸ਼ਬਦ ਸਹਿਜ ਸੁਭਾਏ। ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਉ।
ਸਾਚਾ ਸ਼ਬਦ ਜਿਸਨੂੰ ਪ੍ਰੇਮ ਮਨ ਵਸਾਏ ਸਹਿਜ ਸੁਭਾਏ, ਇਹਾ ਵੇਦਨ ਸੋਈ ਜਾਣੈ।
ਸਾਧ ਸੰਗਤ ਜੀ, ਜਿਨ੍ਹਾਂ ਨੂੰ ਸੱਚੇ ਸਤਿਗੁਰੂ ਜੀ ਸ਼ਬਦ ਉਪਦੇਸ਼ ਦੁਆਰਾ ਪ੍ਰੇਮ ਮਨ ਵਿੱਚ ਵਸਾ ਦਿੰਦੇ ਹਨ ਅਤੇ ਸ਼ਾਂਤੀ ਸੁਭਾਅ ਜੀ ਨੂੰ ਬਖਸ਼ ਦਿੰਦੇ ਹਨ, ਉਹ ਸੱਚੇ ਗੁਰਾਂ ਦੇ ਸ਼ਬਦ ਕਰਕੇ ਸਹਿਜ ਸੁਭਾਅ ਹੀ ਪ੍ਰੇਮ ਨੂੰ ਮਨ 'ਚ ਵਸਾ ਲੈਂਦੇ ਹੈ। ਪਰਮੇਸ਼ਰ ਦੇ ਨਾਮ ਦਾ ਹਰ ਵਕਤ ਜੇਤਾ ਸੁਣਨਾ ਤੇਤਾ ਨਾਮ ਇਹ ਸਰਵਣ ਕਰਦੇ ਹਨ। ਫਿਰ ਭੇਦਕੀਆਂ ਬਾਅਦ ਕਭੇਦਕੀਆਂ ਸਾਧਕ ਜੁਗਤੀਆਂ ਦੁਆਰਾ ਮੰਨਣ ਕਰਦੇ ਹਨ। ਫਿਰ ਵਸਾਏ ਸੁਜਾਤੀ ਬੁੱਤੀ ਦਾ ਪ੍ਰਵਾਹ ਪਾ ਲੈਂਦੇ ਹਨ ਅਤੇ ਬਜਾਤੀ ਬੁੱਤੀ ਨੂੰ ਤਿਰਸਕਾਰ ਕਰ ਨਿਰਾਦਰੀ ਕਰ ਦਿੰਦੇ ਹਨ, ਉਹ ਨਿਧਿਆਸਨ ਕਰਦੇ ਹਨ। ਇਸ ਪ੍ਰਕਾਰ ਜਿਹਨੂੰ ਮਹਾਰਾਜ ਸਾਹਿਬ ਜੀ ਸੱਚਾ ਪਾਤਸ਼ਾਹ ਆਪਦਾ ਪ੍ਰੇਮ ਗੁਰਾਂ ਦੇ ਸੱਚੇ ਸ਼ਬਦ ਦੇ ਸਰਵਣ ਦੁਆਰਾ ਮੰਨਣ ਕਰਾ ਕੇ ਮਨ 'ਚ ਵਸਾ ਦੇਵੇ।
ਸਾਚੈ ਸ਼ਬਦ ਸਹਿਜ ਸੁਭਾਏ।
ਉਹ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸ਼ਾਂਤੀ ਸੁਭਾਅ ਧਾਰਨ ਕਰ ਲੈਂਦੇ ਹਨ ਅਤੇ ਸਹਿਜ ਸਰੂਪ ਨੂੰ ਸੁਭਾਈ ਪ੍ਰਕਾਸ਼ ਦੇ ਸਹਿਤ ਹੋ ਜਾਂਦੇ ਹਨ।
ਏਹਾ ਵੇਦਨ ਸੋਈ ਜਾਣੈ,
ਇਹ ਜਿਹੜੀ ਬੇਦਨ ਹਾਲਤ ਹੈ ਨਾ ਪ੍ਰੇਮ ਦੀ ਅਵਸਥਾ ਦੀ, ਭਾਈ ਨੰਦ ਲਾਲ ਜੀ ਨੇ ਕਿਹਾ, ਸਰਦੋ ਰੰਗ ਜਰਦੋ ਨੈਣ ਤਰ, ਕਮ ਖਾਣਾ ਕਮ ਬੋਲਣਾ ਸੌਣਾ ਹਰਾਮ ਜਿਨ੍ਹਾਂ ਨੂੰ ਹੋ ਗਿਆ ਹੈ, ਬੇਸਬਰ ਬੇਖਿਆਲ ਇੰਤਜ਼ਾਰੀ ਬੇਕਰਾਰੀ, ਇਹੀ ਜਿਹੀ ਹਾਲਤ ਜਿਨ੍ਹਾਂ ਦੀ ਹੈ। ਇਸ ਹਾਲਤ ਨੂੰ ਪ੍ਰੇਮ ਦੀ ਨੂੰ ਬੇਦਨ ਪੀੜਾ ਨੂੰ ਉਹੀ ਗੁਰਮੁਖ ਜਾਣਦੇ ਹਨ।
ਅਵਰ ਕੇ ਜਾਣੈ ਕਾਰੀ ਜੀਉ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਪ੍ਰੇਮ ਮਨ 'ਚ ਵਸਾ ਦਿੰਦੇ ਹੈ। ਅਵਰ ਕੇ ਜਾਣੈ ਕਾਰੀ ਜੀਉ, ਹੋਰ ਕੋਈ ਪ੍ਰੇਮ ਦੀ ਕਾਰ ਨੂੰ ਕੀ ਜਾਣ ਸਕਦਾ ਹੈ ਤੇ ਹੋਰ ਕੋਈ ਕਾਰੀ ਔਸ਼ਧੀ ਨੂੰ, ਇਹ ਪ੍ਰੇਮ ਦੀ ਦਵਾਈ ਨੂੰ ਕੋਈ ਕੀ ਜਾਣ ਸਕਦਾ ਹੈ? ਜਿਸ ਨੂੰ ਮਹਾਰਾਜ ਸਾਹਿਬ ਲਾਇਆ ਉਹੀ ਜਾਣਦੇ ਹਨ।
ਆਪੇ ਮੇਲੇ ਆਪ ਮਿਲਾਏ,
ਉਹਨਾਂ ਨੂੰ ਸਤਿਗੁਰਾਂ ਦਾ ਸਰੂਪ ਜੋ ਹੈ ਆਪਣਾ ਆਪ ਵਾਹਿਗੁਰੂ ਦਾ, ਉਹਨਾਂ ਦੇ ਨਾਲ ਮੇਲ ਦਿੰਦਾ ਹੈ। ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਦੇ ਆਪਣੇ ਸਰੂਪ ਨਾਲ ਮਹਾਰਾਜ ਮੇਲ ਦਿੰਦੇ ਹੈ ਵਾਹਿਗੁਰੂ, ਉਹਨਾਂ ਨੂੰ ਆਪ ਗੁਰੂ ਸਾਹਿਬ ਸ਼ਬਦ ਵਿੱਚ ਮਿਲਾਉਂਦੇ ਹੈ। ਜਿਨ੍ਹਾਂ ਨੂੰ ਆਪਣੇ ਸ਼ਬਦ ਵਿੱਚ ਮਿਲਾਇਆ ਹੈ, ਉਹਨਾਂ ਨੂੰ ਆਪਣਾ ਸਰੂਪ ਜੋ ਸਤਿਗੁਰਾਂ ਦਾ ਸਰਗੁਣ ਸਰੂਪ ਹੈ, ਉਸ ਦੇ ਨਾਲ ਮੇਲ ਕਰਕੇ ਭਗਤੀ 'ਚ ਫਿਰ ਆਪਣੇ ਗਿਆਨ ਸਰੂਪ ਦੇ ਵਿੱਚ ਮੇਲ ਲੈਂਦੇ ਹਨ।
ਆਪਣਾ ਪਿਆਰ ਆਪੇ ਲਾਏ।
ਇਉਂ ਆਪਦਾ ਪਿਆਰ ਜਿਹੜਾ ਹੈ ਅੰਤਰਜਾਮੀ ਆਪ ਹੀ ਕਿਰਪਾ ਕਰਕੇ ਹਿਰਦੇ 'ਚ ਲਾਉਂਦੇ ਹਨ।
ਪ੍ਰੇਮ ਕੀ ਸਾਰ ਸੋਈ ਜਾਣੈ,
ਇਹ ਪ੍ਰੇਮ ਦੀ ਜਿਹੜੀ ਸਾਰ ਹੈ, ਪਛਾਣ ਹੈ, ਪ੍ਰੇਮ ਦੀ ਜਿਹੜੀ ਖਬਰ ਹੈ, ਇਸ ਨੂੰ ਉਹ ਹੀ ਜਾਣਦਾ ਹੈ
ਜਿਸ ਨੂੰ ਨਦਰ ਤੁਮਾਰੀ ਜੀਉ।
ਜਿਨ੍ਹਾਂ ਦੇ ਉੱਤੇ ਮੇਰੇ ਵਾਹਿਗੁਰੂ ਆਪ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ। ਉਹ ਆਪ ਠਗਾਏ ਲੋਕਾਂ ਭਾਣੇ, ਆਪਣੇ ਆਪ ਨੂੰ ਲੋਕਾਂ ਦੇ ਭਾਣੇ ਠਗਾਈ ਜਾਂਦੇ ਵੀ ਇਹ ਤਾਂ ਠੱਗੀ ਦਾ ਜਾ ਰਹੇ ਤਾਂ ਸਮਝ ਨਹੀਂ ਹੈ, ਪਰ ਉਹਨਾਂ ਨੇ ਆਪ ਮਹਾਰਾਜ ਨੂੰ ਆਪਣਾ ਸਾਰਾ ਵਾਰ ਦਿੱਤਾ ਹੈ, ਕੁਰਬਾਨ ਕਰ ਦਿੱਤਾ ਹੈ। ਇਸ ਕਰਕੇ ਮਹਾਰਾਜ ਉਹੀ ਸਾਰ ਜਾਣਦੇ ਹਨ ਜਿਹਨੂੰ ਤੇਰੀ ਨਜ਼ਰ ਹੈ। ਭਾਈ ਮਨੀ ਸਿੰਘ ਸਾਹਿਬ ਨੂੰ ਬੰਦ ਬੰਦ ਕਟਾਉਂਦਿਆਂ ਨੂੰ ਵੇਖ ਕੇ, ਉਸਦੇ ਵੇਲੇ ਦੇ ਫਕੀਰਾਂ ਚਿਹਰੇ ਦਾ ਜਲਾਲ ਵੇਖ ਕੇ ਕਿਹਾ ਸੀ ਤੇ ਭਾਈ ਮਨੀ ਸਿੰਘ ਸਾਹਿਬ ਬੰਦ ਬੰਦ ਕਿਉਂ ਕਟਾਉਂਦੇ ਹੋ? ਭਾਈ ਸਾਹਿਬ ਦੇ ਸ਼ਹੀਦ ਬਿਲਾਸ 'ਚ ਲਿਖਿਆ ਹੋਇਆ ਹੈ, ਕਹਿੰਦੇ ਤਨ ਗੰਦਗੀ ਦੀ ਕੋਠੜੀ ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਹਰ ਮਿਲੇ ਤਾਂ ਵੀ ਸਸਤਾ ਜਾਣ। ਕਹਿੰਦੇ ਬੰਦ ਬੰਦ ਦਾ ਕਟਾਉਣ ਦਾ ਮੈਨੂੰ ਕੀ ਦੁੱਖ ਹੋਇਆ, ਮੈਂ ਤਾਂ ਦੇਹ ਤੋਂ ਜਿਵੇਂ ਦਰਜੀ ਤੋਂ ਆਪਣੇ ਪੁਸ਼ਾਕ ਬਿਉਂਤਾਈ ਦੀ ਹੈ ਐਂ ਅਲੱਗ ਬੈਠਾ ਹੈ, ਤੇ ਮੇਰਾ ਕੀ ਵਿਗੜ ਚੱਲਿਆ ਹੈ। ਜੇ ਸਰੀਰ ਦਿੱਤਿਆਂ ਵਾਹਿਗੁਰੂ ਦੀ ਪ੍ਰਾਪਤੀ ਹੋ ਜੇ, ਇਦੋਂ ਕੀ ਔਖੀ ਸੁਖਾਲੀ ਸੌਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਨ੍ਹਾਂ ਤੇ ਮਹਾਰਾਜ ਆਪ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ, ਉਹੀ ਪ੍ਰੇਮ ਦੀ ਸਾਰ ਖਬਰ ਨੂੰ ਜਾਣਦੇ ਹਨ।
ਜਿਸ ਨੂੰ ਨਦਰ ਤੁਮਾਰੀ ਜੀਉ। ਰਹਾਉ। ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ,
ਉਹਨਾਂ ਨੂੰ ਦਿਵ ਵੱਡੀ ਦ੍ਰਿਸ਼ਟੀ ਜਾਗ ਆਉਂਦੀ ਹੈ। ਇੱਕ ਤਾਂ ਦਿਵ ਦ੍ਰਿਸ਼ਟੀ ਹੈ, ਲੋਕ ਪਰਲੋਕ ਦਾ ਗਿਆਨ ਹੋ ਜਾਂਦਾ ਹੈ। ਜਿਵੇਂ ਦਾਸੀ ਨੂੰ ਗੁਰੂ ਸਾਹਿਬ ਦੇ ਚਰਨ ਚੱਟੇ ਸਨ ਸ੍ਰੀ ਨਨਕਾਣੇ ਸਾਹਿਬ ਦੇ ਵਿੱਚ ਮਾਤਾ ਜੀ ਦੇ ਭੋਜਨ ਤਿਆਰ ਕਰਨ ਤੋਂ, ਉਹ ਸਤਿਗੁਰੂ ਦੇ ਚਰਨ ਚੱਟਣ ਤੋਂ ਜੋ ਕੋਈ ਲੋਕ ਪਰਲੋਕ ਨੇ ਸਭ ਦਿਸਣ ਲੱਗ ਗਿਆ, ਭਾਸ਼ ਆਇਆ। ਇਹਦਾ ਨਾਮ ਦਿਵ ਦ੍ਰਿਸ਼ਟੀ ਹੈ। ਜਿਵੇਂ ਗੁਰੂ ਸਾਹਿਬ ਮਨਸੁਖ ਸ਼ਾਹੂਕਾਰ ਦਾ ਬੇੜਾ ਸੰਗਲਾ ਦੀਪ ਦੇ ਟਾਪੂ 'ਚ ਪਹੁੰਚਾ ਰਹੇ ਸਨ, ਇਹ ਦਾਸੀ ਨੂੰ ਪਤਾ ਲੱਗ ਗਿਆ ਸੀ, ਇਹਦਾ ਨਾਮ ਦਿਵ ਦ੍ਰਿਸ਼ਟ ਹੈ। ਦੂਜੀ ਸਾਧ ਸੰਗਤ ਜੀ ਦਿਵ ਦ੍ਰਿਸ਼ਟੀ ਇਹ ਹੈ, ਦਿਵ ਨਾਮ ਵੱਡੀ ਦਾ ਹੈ। ਵੱਡੀ ਦ੍ਰਿਸ਼ਟੀ ਸਭ ਮੈਂ ਪੇਖੈ ਭਗਵਾਨ, ਸਾਰਿਆਂ 'ਚ ਵਾਹਿਗੁਰੂ ਦਿਸਿਆ ਆਉਣਾ, ਇਹ ਦਿਵ ਦ੍ਰਿਸ਼ਟੀ ਜਿਹਨੂੰ ਜਾਗ ਪੈਂਦੀ ਹੈ।
ਭਰਮ ਚੁਕਾਏ।
ਉਹਨਾਂ ਦੇ ਹਿਰਦੇ 'ਚੋਂ ਮਹਾਰਾਜ ਸਾਹਿਬ ਜਿਹੜਾ ਭਰਮ ਹੈ, ਭੇਦ ਭਰਮ, ਕਰਤੱਵ ਭਰਮ, ਪੁੰਨ ਭਰਮ ਸੰਗ ਵਕਾਰ, ਬ੍ਰਹਮ ਤ੍ਰਿਜਗ ਸਤ ਪਰਮ ਪਾਂਚੋ ਭਰਮ ਸੰਸਾਰ, ਇਹਨਾਂ ਭਰਮਾਂ ਨੂੰ ਚੁਕਾ ਦਿੰਦੇ ਹਨ।
ਗੁਰ ਪ੍ਰਸਾਦ ਪਰਮ ਪਦ ਪਾਏ।
ਸਤਿਗੁਰਾਂ ਦੀ ਕਿਰਪਾ ਕਰਕੇ ਉਹ ਪਰਮ ਪਦਵੀ ਕੇਵਲ ਮੋਖ ਦੇ ਤਾਈਂ ਪਾ ਲੈਂਦੇ ਹਨ।
ਸੋ ਜੋਗੀ ਇਹ ਜੁਗਤ ਪਛਾਣੈ।
ਉਹ ਭਾਈ ਜੋਗੀ ਹੈ, ਜੁੜਿਆ ਹੋਇਆ ਆਤਮਨੀ ਪਰਮਾਤਮਨੀ ਜੁੰਜਤੀ ਸਾ ਜੋਗਾ। ਅਤੇ ਪਤੰਜਲੀ ਜੀ ਨੇ ਕਿਹਾ ਹੈ ਚਿੱਤ ਯੋਗਾ ਚਿੱਤ ਬਿਰਤੀ ਨਿਰੋਧਾ, ਚਿੱਤ ਦੀਆਂ ਬਿਰਤੀਆਂ ਨੂੰ ਰੋਕ ਲੈਣ ਦਾ ਨਾਮ ਯੋਗ ਸਮਝਿਆ ਪਤੰਜਲੀ ਜੀ ਨੇ। ਸਾਂਖੀ ਨੂੰ ਮੰਨਿਆ ਆਤਮਨੀ ਪਰਮਾਤਮਨੀ ਜੁੰਜਤੇ ਸਾ ਯੋਗਾ, ਇਸ ਪ੍ਰਕਾਰ ਦਾ ਯੋਗ ਮੰਨਿਆ ਹੈ। ਹਾਂਜੀ,
ਸੋ ਜੋਗੀ ਇਹ ਜੁਗਤ ਪਛਾਣੈ।
ਸਤਿਗੁਰੂ ਜੀ ਕਹਿੰਦੇ ਨੇ ਉਹ ਜੋਗੀ ਹੈ ਜਿਹੜਾ ਇਸ ਪ੍ਰਕਾਰ ਇਸ ਜੁਗਤੀ ਨੂੰ ਏਕਤਾ ਦੀ ਪਛਾਣ ਕਰ ਲਵੇ।
ਗੁਰ ਕੈ ਸ਼ਬਦ ਵਿਚਾਰੀ ਜੀਉ।
ਇਹ ਜੁਗਤ ਵੀ ਆਪਣੀ ਹੰਗਤਾ ਨਾ ਹੋਵੇ, ਮੈਂ ਜਾਣਦਾ, ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਦੇ ਸਹਿਤ ਹੋਵੇ। ਹੇ ਪਿਆਰੇ ਜੀ,
ਸੰਜੋਗੀ ਧਨ ਪਿਰ ਮੇਲਾ ਹੋਵੈ।
ਦੇਖ ਲਓ ਸੰਜੋਗਾਂ ਕਰਕੇ ਧਨ ਇਸਤਰੀ ਦਾ ਪਤੀ ਨਾਲ ਮਿਲਾਪ ਹੁੰਦਾ ਹੈ। ਇਸੇ ਪ੍ਰਕਾਰ ਇਹ ਜਿਹੜੀ ਦੇਹ ਹੈ ਤਾਂ ਇਸਤਰੀ ਦੀ ਨਿਆਈ ਹੈ, ਤੇ ਜਿਹੜਾ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ ਦੇਹ ਤਾਂ ਇਸਤਰੀ ਹੈ, ਅਤੇ ਇਹਦੇ ਵਿੱਚ ਜਿਹੜਾ ਜੀਵ ਆਤਮਾ ਦਾ ਸੰਜੋਗ ਹੋਇਆ ਹੈ, ਇਹ ਇਸ ਧਨ ਇਸਤਰੀ ਦੇਹ ਦਾ ਪਤੀ ਜੀਵ ਦੇ ਨਾਲ ਪੂਰਬਲੇ ਪੁੰਨਾਂ ਦੇ ਸੰਜੋਗ ਕਰਕੇ 84 ਲੱਖ ਜੂਨ ਭੋਗਦਿਆਂ ਭੋਗਦਿਆਂ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਇਹ ਜੀਵ ਆਤਮਾ ਨੂੰ ਮਨੁੱਖਾ ਦੇਹ ਦਾ ਮਿਲਾਪ ਹੋਇਆ ਹੈ ਸੰਜੋਗੀ।
ਸੰਜੋਗੀ ਧਨ ਪਿਰ ਮੇਲਾ ਹੋਵੈ।
ਉਹ ਸੰਜੋਗ ਪੂਰਬਲੇ ਪੁੰਨਾਂ ਦੇ ਕਰਕੇ ਧਨ ਦੇਹ ਦਾ ਫਿਰ ਜੀਵ ਆਤਮਾ ਨਾਲ ਮਿਲਾਪ ਹੋਇਆ, ਮਨੁੱਖਾ ਦੇਹ ਪਾਈ ਹੈ ਇਸ ਨੇ।
ਗੁਰਮਤਿ ਵਿੱਚੋਂ ਦੁਰਮਤ ਖੋਵੈ।
ਇਸ ਮਨੁੱਖਾ ਦੇਹ ਨੂੰ ਪਾ ਕੇ ਗੁਰਮਤਿ ਨੂੰ ਧਾਰਨ ਕਰਕੇ ਵਿੱਚੋਂ ਜਿਹੜੀ ਦੁਰਮਤ ਖੋਟੀ ਮੱਤ ਹੈ, ਸ਼ਰਾਬ ਪੀਣੀ, ਭੈੜੇ ਕੰਮ ਕਰਨੇ, ਬੁਰਾਚਾਰ ਕਰਨੇ, ਇਹ ਸਾਰਿਆਂ ਨੂੰ ਅੰਦਰੋਂ ਔਗਣਾਂ ਨੂੰ ਕੱਢ ਦੇਣਾ, ਇਸ ਨੂੰ ਧੋਣਾ ਕਰੇ ਨਾਮ ਦੇ ਸਬੂਨ ਦੇ ਨਾਲ, ਪ੍ਰੇਮ ਦਾ ਜਲ ਪਾ ਕੇ। ਇਸੇ ਪ੍ਰਕਾਰ ਸੰਜੋਗੀ
ਸੰਜੋਗੀ ਧਨ ਪਿਰ ਮੇਲਾ ਹੋਵੈ।
ਪੂਰਬਲੇ ਪੁੰਨਾਂ ਦੇ ਸੰਜੋਗ ਕਰਕੇ ਧਨ ਇਸਤਰੀ ਦੀ ਨਿਆਈ ਹੈ ਇਹ ਜਗਿਆਸੂ, ਤੇ ਪਤੀ ਦੀ ਨਿਆਈ ਹੈ ਗੁਰੂ ਮਹਾਰਾਜ ਸਾਹਿਬ। ਗੁਰੂ ਸਾਹਿਬ ਦੇ ਨਾਲ ਇਸ ਧਨ ਦਾ ਜਗਿਆਸੂ ਦਾ ਮਿਲਾਪ ਹੁੰਦਾ ਹੈ। ਫਿਰ ਸੰਜੋਗੀ ਪੂਰਬਲੇ ਪੁੰਨਾਂ ਕਰਕੇ ਧਨ ਕੌਣ ਹੈ? ਸੁਰਤ ਜਿਹੜੀ ਹੈ, ਤੇ ਪਤੀ ਕੌਣ ਹੈ? ਸ਼ਬਦ। ਸ਼ਬਦ ਦੇ ਨਾਲ ਸੁਰਤ ਦਾ ਮਿਲਾਪ ਹੁੰਦਾ ਹੈ ਪੂਰਬਲੇ ਪੁੰਨਾਂ ਦੇ ਸੰਜੋਗ ਕਰਕੇ, ਗੁਰਾਂ ਦੇ ਉਪਦੇਸ਼ ਦੇ ਸੰਜੋਗ ਕਰਕੇ। ਇਸੇ ਪ੍ਰਕਾਰ ਆਭਾਸ ਬਿਰਤੀ ਜਿਹੜੀ ਹੈ ਧਨ ਇਸਤਰੀ ਹੈ, ਅਤੇ ਸਾਖੀ ਚੇਤਨ ਜਿਹੜਾ ਪਤੀ ਹੈ ਉਹਦੇ ਨਾਲ ਮਿਲਾਪ ਹੁੰਦਾ ਹੈ। ਇਸੇ ਪ੍ਰਕਾਰ ਜੀਵ ਭਗਤ ਦਾ ਰੂਪੀ ਇਸਤਰੀ ਦਾ ਪਤੀ ਈਸ਼ਵਰ ਪਰਮੇਸ਼ਰ ਦੇ ਨਾਲ ਪੂਰਬਲੇ ਪੁੰਨਾਂ ਦੇ ਸੰਜੋਗ ਕਰਕੇ ਮਿਲਾਪ ਹੁੰਦਾ ਹੈ।
ਗੁਰਮਤਿ ਵਿੱਚੋਂ ਦੁਰਮਤ ਖੋਵੈ।
ਗੁਰਮਤਿ ਨੂੰ ਹਿਰਦੇ 'ਚ ਧਾਰਨ ਕਰਕੇ ਵਿੱਚੋਂ ਜਿਹੜੀ ਖੋਟੀ ਮੱਤ ਹੈ, ਇਸ ਨੂੰ ਖੋ ਦੇਣਾ ਚਾਹੀਦਾ, ਗੁਆ ਦੇਣਾ ਚਾਹੀਦਾ ਹੈ।
ਰੰਗ ਸਿਉ ਨਿਤ ਰਲੀਆ ਮਾਣੈ,
ਜਿਹੜੀ ਮੇਟ ਦਿੰਦੀ ਹੈ ਉਹ ਰੰਗ ਪ੍ਰੇਮ ਦੇ ਨਾਲ ਨਿਤ ਪ੍ਰਤੀ ਪਤੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਦੀਆਂ ਰਲੀਆਂ ਖੁਸ਼ੀਆਂ ਮਾਣਦੀ ਹੈ, ਭੇਟਾ ਦੀਆਂ।
ਆਪਣੇ ਕੰਤ ਪਿਆਰੀ ਜੀਉ।
ਉਹ ਆਪਣੇ ਕੰਤ ਪਤੀ ਅਕਾਲ ਪੁਰਖ ਨੂੰ, ਉਹ ਭਾਸ ਬਿਰਤੀ ਸਾਖੀ ਚੇਤਨ ਨੂੰ, ਭਗਤ ਰੂਪੀ ਉਹ ਸਖੀ ਪਰਮੇਸ਼ਰ ਨੂੰ ਪਿਆਰੀ ਹੈ।
ਸਤਿਗੁਰ ਬਾਝੋ ਵੈਦ ਨਾ ਕੋਈ,
ਇਹ ਬਿਮਾਰੀ ਨੂੰ ਚੱਕਣ ਵਾਲਾ ਮਾਨਸਿਕ, ਵਾਚਿਕ, ਕਾਇਕ ਰੋਗ ਬੇਅੰਤ ਹਨ। ਸਤਿਗੁਰੂ ਸਾਹਿਬ ਤੋਂ ਬਗੈਰ ਕੋਈ ਵੈਦ ਨਹੀਂ ਹੈ ਹਉਮੈ ਦੇ ਰੋਗ ਨੂੰ ਮੇਟਣ ਵਾਲਾ।
ਆਪੇ ਆਪ ਨਿਰੰਜਨ ਸੋਈ।
ਸਤਿਗੁਰੂ ਜਿਹੜਾ ਹੈ ਉਹ ਆਪ ਹੀ ਅਕਾਲ ਪੁਰਖ ਹੈ, ਨਿਰੰਜਨ ਸੁਧ ਸਰੂਪ ਹੈ, ਸੋਈ ਸਤਿਗੁਰੂ ਰੂਪ ਹੈ ਨਿਰੰਜਨ ਜੋ ਹੈ, ਤੇ ਸਤਿਗੁਰੂ ਨਾਨਕ ਦੇਵ ਅਕਾਲ ਪੁਰਖ ਰੂਪ ਹਨ।
ਸਤਿਗੁਰ ਮਿਲਿਐ ਮਰੈ ਮੰਦਾ,
ਹੇ ਭਾਈ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਜਿਹੜਾ ਮੰਦਾ ਸੁਭਾਅ ਨੂੰ ਪੁਰਖ ਨੂੰ ਪਿਆ ਹੋਇਆ, ਨਿੰਦਿਆ, ਚੁਗਲੀ, ਈਰਖਾ, ਦ્વੈਤ ਦਰਸ਼ਨ, ਹਿੰਸਾ ਆਦਿਕ, ਇਹ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਮੰਦਾ ਸੁਭਾਅ ਜਿਹੜਾ ਹੈ ਇਹ ਸਾਰਾ ਮਿਟ ਜਾਂਦਾ ਹੈ, ਮੰਦਾ ਮੰਦਾ ਸੰਕਲਪ ਮਿਟ ਜਾਂਦਾ ਹੈ।
ਹੋਵੈ ਗਿਆਨ ਵਿਚਾਰੀ ਜੀਉ।
ਫਿਰ ਜਦੋਂ ਆਸਰੀ ਸੰਪਦਾ ਦਾ ਮੰਦਾ ਸੁਭਾਅ ਸਾਰਾ ਨਾਸ਼ ਹੋ ਜਾਂਦਾ ਹੈ, ਫਿਰ ਸਰੂਪ ਦੇ ਗਿਆਨ ਦੀ ਵਿਚਾਰ ਵਾਲੀ ਉਹ ਮਹਾਤਮਾ ਰੂਪੀ ਸਖੀ ਹੋ ਜਾਂਦੀ ਹੈ, ਹੋ ਜਾਂਦਾ ਪੁਰਖ ਸਰੂਪ ਦੇ ਗਿਆਨ ਦੀ ਵਿਚਾਰ ਕਰਨ ਵਾਲਾ।
ਇਹੋ ਸ਼ਬਦ ਸਾਰ ਜਿਸ ਨੂੰ ਲਾਏ,
ਇਹ ਭਾਈ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ ਸਾਰ ਅਸਲੀ ਹੈ, ਸਿਧਾਂਤ ਰੂਪ। ਇਹ ਸ਼ਬਦ ਜੋ ਬ੍ਰਹਮ ਹੈ ਇਹੋ ਹੀ ਸਾਰੇ ਸੰਸਾਰ ਦਾ ਸਾਰ ਰੂਪ ਹੈ, ਅਸਲੀਅਤ ਰੂਪ ਹੈ, ਜਿਸ ਨੂੰ ਮਹਾਰਾਜ ਸਾਹਿਬ ਇਸ ਗੁਰਾਂ ਦੇ ਸ਼ਬਦ ਉਪਦੇਸ਼ ਰੂਪੀ ਸਾਰ ਸਿਧਾਂਤ ਵਿੱਚ ਲਾ ਦੇ, ਅਸਲੀਅਤ ਵਿੱਚ।
ਗੁਰਮੁਖ ਤ੍ਰਿਸ਼ਨਾ ਭੁਖ ਗਵਾਏ।
ਉਸ ਗੁਰਮੁਖ ਦੀ ਜਿਹੜੀ ਤ੍ਰਿਸ਼ਨਾ ਅੰਦਰ ਲੱਗੀ ਹੋਈ ਰਸਾਂ ਕਸਾਂ ਦੀ ਅਤੇ ਭੁੱਖ ਹੈ ਆਸਾ ਪਦਾਰਥਾਂ ਦੀ, ਇਹ ਗੁਰਾਂ ਦੇ ਵਿੱਚੋਂ ਅੰਦਰੋਂ ਮੇਟ ਦਿੰਦੇ ਹਨ।
ਆਪਣ ਲੀਆ ਕਿਛੂ ਨਾ ਪਾਈਐ,
ਜੇ ਕੋਈ ਹੰਕਾਰ ਕਰੇ ਕਿ ਮੈਂ ਆਪਣੇ ਸਾਧਨ ਨਾਲ ਪ੍ਰਾਪਤ ਕਰ ਸਕਦਾ ਹਾਂ, ਇਉਂ ਆਪਣੋਂ ਪਾਈ ਲਿਆ ਹੋਇਆ ਕਿਸੇ ਕੋਈ ਵੀ ਨਹੀਂ ਪਾਇਆ ਜਾ ਸਕਦਾ ਹੈ।
ਕਰ ਕਿਰਪਾ ਕਲ ਧਾਰੀ ਜੀਉ।
ਜੇ ਕਿਸੇ ਨੂੰ ਕੋਈ ਤਾਕਤ ਪ੍ਰਾਪਤ ਹੋਈ ਹੈ, ਸ਼ਕਤੀ ਪ੍ਰਾਪਤ ਹੋਈ ਹੈ, ਭਗਤੀ ਪ੍ਰਾਪਤ ਹੋਈ ਹੈ, ਗਿਆਨ ਪ੍ਰਾਪਤ ਹੋਇਆ ਹੈ, ਸਿੱਧੀ ਪ੍ਰਾਪਤੀ ਕਿਰਪਾ ਦ੍ਰਿਸ਼ਟੀ ਮਹਾਰਾਜ ਜੀ ਨੇ ਕੀਤੀ ਹੈ ਆਪਣੀ। ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਨੇ ਕਰਕੇ ਉਹ ਕਲਾ ਉਹਦੇ ਅੰਦਰ ਪਾਈ ਹੈ, ਸ਼ਕਤੀ ਕਿਰਪਾ ਦ੍ਰਿਸ਼ਟੀ ਕਰਕੇ, ਸ਼ਕਤੀ ਦੇ ਧਾਰਨੇ ਕਰਕੇ ਉਹ ਸਾਰੀਆਂ ਚੀਜ਼ਾਂ ਉਹਦੇ 'ਚ ਪ੍ਰਾਪਤ ਹੋਈਆਂ। ਜੇ ਮਹਾਰਾਜ ਚੇਤਨ ਸੱਤਾ ਨਾ ਪਾਏ ਤਾਂ ਮੁਰਦਾ ਕੋਈ ਕੀ ਕਰ ਸਕਦਾ ਹੈ? ਇਸ ਕਰਕੇ ਕਿਰਪਾ ਕਰਕੇ ਕਿਉਂ ਹੱਥ ਕੰਬੋ।
ਕਰ ਕਿਰਪਾ ਕਲ ਧਾਰੀ ਜੀ, ਕਿਰਪਾ ਦ੍ਰਿਸ਼ਟੀ ਕੀਤੀ ਹੈ, ਕਲ ਸ਼ਾਂਤੀ ਉਹਨਾਂ ਦੇ ਹਿਰਦੇ 'ਚ ਧਾਰ ਦਿੱਤੀ ਹੈ, ਕਲਾ ਭਾਵ ਭਗਤੀ ਵੀ ਉਹਨਾਂ ਨੂੰ ਧਾਰਤੀ ਹੈ। ਕਲ ਜੋ ਸਾਰੇ ਅੰਦਰ ਸੁੰਦਰ ਸਰੂਪ ਹੈ, ਸੱਤਾ ਰੂਪ ਪਰਮੇਸ਼ਰ ਸਾਰੇ ਅੰਦਰ, ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਆਪਦੇ ਆਸਰੇ ਧਾਰਿਆ ਹੈ, ਉਹ ਕਲਾ ਆਪਦੀ ਵਰਤਾਤੀ ਉਹਨਾਂ ਦੇ ਅੰਦਰ।
ਆਗਮ ਨਿਗਮ ਸਤਿਗੁਰੂ ਦਿਖਾਇਆ।
ਸਾਧ ਸੰਗਤ ਜੀ, ਅਗਮ ਜਿਹਦੇ ਤਾਈਂ ਸ਼ਾਸਤਰ ਵੀ ਨੇਤ ਨੇਤ ਕਰਕੇ ਕਹਿੰਦੇ ਹੈ, ਨਿਗਮ ਵੇਦ ਵੀ ਜਿਹਨੂੰ ਨੇਤ ਨੇਤ ਕਥੰਤ ਵੇਦਾ ਊਚ ਮੂਚ ਅਪਾਰ ਗੋਬਿੰਦਾ, ਉਹ ਸਤਿਗੁਰੂ ਜੀ ਨੇ ਸ਼ਾਸਤਰਾਂ ਕਰਕੇ ਵੀ, ਵੇਦਾਂ ਕਰਕੇ ਵੀ ਅਗੰਮ ਸੀ, ਨਿਗਮਾਂ ਕਰਕੇ ਵੀ ਉਹ ਸਰੂਪ ਦੇ ਤਾਈਂ ਮਹਾਰਾਜ ਜੀ ਨੇ ਕਿਰਪਾ ਕਰਕੇ ਸਖਿਆਤ ਕਰਕੇ ਦਿਖਾਤਾ ਹੈ।
ਕਰ ਕਿਰਪਾ ਆਪਣੇ ਘਰ ਆਇਆ।
ਕਿਉਂਕਿ ਜਿਹੜੇ ਨਿਗਮ ਸੀ ਤ੍ਰਿਗੁਣ ਵਿਸ਼ਾ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਸੀ ਨੇ, ਕਰਮ ਉਪਾਸਨਾ ਗਿਆਨ ਨੂੰ, ਇਹਨਾਂ ਤੋਂ ਜਿਹੜਾ ਅਗੰਮ ਸੀ ਸਰੂਪ, ਉਹ ਸਤਿਗੁਰੂ ਜੀ ਨੇ ਪ੍ਰਗਟ ਕਰਕੇ ਸਾਖਿਆਤ ਦਿਖਾ ਦਿੱਤਾ ਹੈ, ਅਨੁਭਵ ਪ੍ਰਕਾਸ਼ ਸਰੂਪ।
ਕਰ ਕਿਰਪਾ ਆਪਣੇ ਘਰ ਆਇਆ।
ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਨੇ ਰੋਮ ਰੋਮ ਵਿੱਚ ਉਸ ਪਰਮੇਸ਼ਰ ਦੀ ਸਰਧਾ ਕੀਤੀ ਹੈ, ਗੁਰਮੁਖ ਰੋਮ ਰੋਮ ਹਰਿ ਧਿਆਵੇ, ਉਹਨਾਂ ਦੇ ਸਰੀਰ ਨੂੰ, ਉਹਨਾਂ ਦੇ ਹਿਰਦੇ ਨੂੰ ਆਪਣਾ ਘਰ ਜਾਣ ਕੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਕੇ ਆ ਕੇ ਸਖਿਆਤ ਹੋ ਗਿਆ ਹੈ, ਪ੍ਰਗਟ ਹੋ ਗਿਆ ਹੈ। ਕਿਰਪਾ ਕਰਕੇ ਆਪਣੇ ਘਰ ਸਾਧ ਸੰਗਤ ਜੀ ਪਰਮੇਸ਼ਵਰ ਆ ਗਿਆ ਹੈ। ਜਿਨ੍ਹਾਂ ਨੂੰ ਸਤਸੰਗਤ ਤੇ ਨਿਸ਼ਚਾ ਆਇਆ ਹੈ, ਉਹਨਾਂ ਦੇ ਆਪਣੇ ਹਿਰਦੇ ਰੂਪੀ ਘਰ 'ਚ ਕਿਰਪਾ ਕਰਕੇ ਆ ਗਿਆ ਹੈ। ਜਿਨ੍ਹਾਂ ਦੇ ਹਿਰਦੇ 'ਚ ਕਿਰਪਾ ਰੂਪੀ ਘਰ 'ਚ ਆ ਗਿਆ ਹੈ, ਉਹਨਾਂ ਦਾ ਤੁਰੀਆ ਪਦ ਰੂਪੀ ਘਰ 'ਚ ਕਿਰਪਾ ਦ੍ਰਿਸ਼ਟੀ ਕਰਕੇ ਆ ਗਿਆ ਹੈ। ਇਸ ਪ੍ਰਕਾਰ ਆਪਣੇ ਘਰ ਵਿੱਚ ਆ ਗਿਆ ਹੈ।
ਅੰਜਨ ਮਾਹਿ ਨਿਰੰਜਨ ਜਾਤਾ।
ਅੰਜਨ ਜੋ ਕਾਲਖ ਰੂਪ ਇਹ ਸੰਸਾਰ ਹੈ, ਇਹ ਮਾਇਆ ਸੁਰਮੇ ਦੀ ਨਿਆਈ ਹੈ। ਇਹਦੇ ਵਿੱਚ ਰਹਿੰਦਿਆਂ ਹੋਇਆਂ ਨਿਰੰਜਨ ਸੁੱਧ ਸਰੂਪ ਨੂੰ ਜੋ ਮਾਇਆ ਕਾਲਖ ਤੋਂ ਰਹਿਤ ਹੈ, ਉਸ ਨੂੰ ਜਿਨ੍ਹਾਂ ਗੁਰਮੁਖਾਂ ਨੇ ਜਾਣ ਲਿਆ ਹੈ,
ਜਿਨ ਕੋ ਨਦਰ ਤੁਮਾਰੀ ਜੀਉ।
ਜਿਨ੍ਹਾਂ ਦੇ ਉੱਤੇ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਆਪ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ, ਉਹਨਾਂ ਨੇ ਮਹਾਰਾਜ ਵੇਖਣਾ ਕੀਤਾ ਹੈ।
ਗੁਰਮੁਖ ਹੋਵੈ ਸੋ ਤਤ ਪਾਏ।
ਜਿਹੜਾ ਗੁਰਮੁਖ ਅਧਿਕਾਰੀ ਗੁਰਾਂ ਦੁਆਰਾ ਹੁੰਦਾ, ਗੁਰਮੁਖ ਬੈਰ ਵਿਰੋਧ ਮਿਟਾਵੈ, ਗੁਰਮੁਖ ਸਗਲੀ ਗੰਧ ਮਿਟਾਵੈ, ਇਸ ਪ੍ਰਕਾਰ ਦਾ ਜਿਹਨਾਂ ਜੀਵਨ ਹੈ ਗੁਰਾਂ ਦੁਆਰਾ ਜੋ ਉਪਦੇਸ਼ ਨੂੰ ਗ੍ਰਹਿਣ ਕਰਨ ਵਾਲਾ ਹੋਵੇ, ਗੁਰਮੁਖ ਦੁਖੀ ਨੂੰ ਵੇਖ ਕੇ ਕਰੁਣਾ ਕਰਨੀ ਹੈ, ਸੁਖੀ ਨੂੰ ਵੇਖ ਕੇ ਮੈਤਰੀ ਭਾਵ ਕਰਨਾ ਹੈ, ਅਤੇ ਕਿਸੇ ਦਾ ਪ੍ਰਤਾਪ ਵੇਖ ਕੇ ਸਰਨਾ ਨਹੀਂ, ਪ੍ਰਸੰਨ ਹੋਣਾ ਕਿ ਧੰਨ ਵਾਹਿਗੁਰੂ ਜਿਹਨੇ ਏਡੀਆਂ ਵੱਡੀਆਂ ਦਾਤਾਂ ਇਹਨੂੰ ਦਿੱਤੀਆਂ ਹੈਗੀਆਂ। ਇਸ ਪ੍ਰਕਾਰ ਤੇ ਜਿਹੜਾ ਨਾ ਮੰਨਦਾ ਹੋਵੇ ਉਹਨੂੰ ਹੱਠ ਨਹੀਂ ਕਰਨਾ ਵੀ ਜਦੋਂ ਪਰਾ ਲਬਧ ਹੋਊ ਆਪੇ ਸਮਝ ਜਾਏਗਾ। ਇਸ ਪ੍ਰਕਾਰ ਦੇ ਸੁਭਾਅ ਜਿਹੜੇ ਇਹਦੇ ਗੁਰਮੁਖ ਉਹ ਤਤ ਸਰੂਪ ਨੂੰ ਗਿਆਨ ਨੂੰ ਪਾਉਂਦੇ ਹਨ।
ਆਪਣਾ ਆਪ ਵਿੱਚੋਂ ਗਵਾਏ।
ਆਪਣਾ ਜਿਹੜਾ ਹੰਕਾਰ ਹੈ, ਆਪ ਮੰਨਿਆ ਹੋਇਆ ਦੇਹ ਦੀ ਹੰਗਤਾ ਕਰਕੇ ਮੈਂ ਦੇਹ ਹਾਂ, ਮੈਂ ਇੰਦਰੀਏ ਹਾਂ, ਸੂਖਮ ਮਨ ਹਾਂ, ਸਥੂਲ ਮਨ ਹਾਂ ਅਤੇ ਇਸੇ ਪ੍ਰਕਾਰ ਕਾਰਨ ਦੇਹ ਹਾਂ, ਇਹ ਤਿੰਨਾਂ ਦੇਹਾਂ 'ਚ ਆਪਣਾ ਆਪ ਮੰਨਿਆ ਹੋਇਆ ਹੈ।
ਆਪਣਾ ਆਪ ਵਿੱਚੋਂ ਗਵਾਏ।
ਇਸ ਨੂੰ ਆਪਣੇ ਸਰੂਪ ਦਾ ਆਪ ਜੋ ਗਿਆਨ ਹੈ, ਆਪਣਾ ਆਤਮਾ ਰੂਪ, ਉਸ ਨੂੰ ਜਾਣ ਕੇ ਜੋ ਤਿੰਨਾਂ ਦੇਹਾਂ ਦਾ ਪ੍ਰਕਾਸ਼ ਦਾ ਰੂਪ ਹੈ, ਤਿੰਨਾਂ ਦੇਹਾਂ ਦੇ ਅਭਿਮਾਨ ਤੋਂ ਰਹਿਤ ਹੈ ਅਤੇ ਤਿੰਨਾਂ ਦਾ ਸਾਖੀ ਹੈ ਅਤੇ ਤਿੰਨਾਂ ਤੋਂ ਨਿਰਲੇਪ ਰਹਿਣ ਵਾਲਾ ਹੈ, ਉਹ ਆਪਣਾ ਆਤਮਾ ਰੂਪ ਹੈ। ਸਵਯੰ ਜੋਤ ਆਨੰਦ, ਦਸਮ ਪਾਤਸ਼ਾਹ ਨੇ ਲਿਖਿਆ ਹੈ, ਸਵਯੰ ਜੋਤ ਆਨੰਦ ਘਨ ਸਜਦਾ ਵਿਭੂ ਅਨੂਪ, ਵਾਸਦੇਵ ਦੇ ਵਾਦ ਪਦ ਹੈ ਆਤਮੇ ਰੂਪ। ਉਹ ਆਪਣਾ ਆਪ ਜਾਣ ਕੇ ਜਿਹੜਾ ਦੇਹ ਨੂੰ ਆਪਣਾ ਆਪ ਮੰਨੇ ਨੂੰ ਵਿੱਚੋਂ ਗਵਾ ਦੇਵੇ।
ਸਤਿਗੁਰ ਬਾਝੋ ਸਭ ਧੰਦ ਕਮਾਵੈ।
ਸਤਿਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ ਸਾਰੀ ਦੁਨੀਆ ਧੰਦ ਢਾਹ ਜਾਣ ਵਾਲੇ ਧੰਦਿਆਂ ਨੂੰ ਕਮਾਉਂਦੀ ਫਿਰਦੀ ਹੈ, ਦੌੜਨ ਵਾਲੇ ਜਾਣ ਵਾਲਿਆਂ ਨੂੰ।
ਵੇਖੋ ਮਨ ਵਿਚਾਰੀ ਜੀਉ।
ਇਸ ਪ੍ਰਕਾਰ ਮਨ 'ਚ ਵਿਚਾਰ ਕੇ ਦੇਖ ਲਓ, ਜੇ ਸੰਸਾ ਹੈ ਗੁਰਾਂ ਦੀ ਵਿਚਾਰ ਦੁਆਰਾ ਮਨ 'ਚ ਵੇਖੋ, ਧਾਰਨ ਕਰਕੇ ਵਿਚਾਰ ਕੇ।
ਇਕ ਭਰਮ ਭੂਲੇ ਫਿਰਹਿ ਅਹੰਕਾਰੀ।
ਇੱਕ ਭਾਈ ਹੰਕਾਰ ਦਾ ਪ੍ਰਤਾਪ ਉਹਨਾਂ ਨੂੰ ਇਹ ਮਿਲਿਆ ਹੈ, ਧਰਮ ਵਿੱਚ ਭੁੱਲੇ ਹੀ ਰਹਿੰਦੇ, ਉਹਨਾਂ ਚਿੱਤ ਕਰੇ ਗੁਰੂ ਸਾਹਿਬ ਦੇ ਉਪਦੇਸ਼ ਤੇ ਨਿਸ਼ਚਾ ਹੀ ਨਹੀਂ ਕਰਦਾ, ਕਿਉਂਕਿ ਹੰਕਾਰੀ ਹੈ, ਇਹ ਔਗਣ ਹੈ। ਇਸ ਹੰਕਾਰ ਕਰਕੇ ਧਰਮ 'ਚ ਭੁੱਲੇ ਹੀ ਫਿਰਦੇ ਰਹਿੰਦੇ ਹਨ ਹੰਕਾਰ ਵਿੱਚ।
ਇਕਨਾ ਗੁਰਮੁਖ ਹਉ ਮੈਂ ਮਾਰੀ।
ਇੱਕ ਗੁਰਮੁਖ ਕੌਣ ਹੋਣਗੇ? ਜਿਹੜੇ ਸਮਝ ਗਏ ਹੈ, ਉਹਨਾਂ ਨੂੰ ਹਉਮੈ ਮਾਰ ਲਈ ਹੈ। ਜਿਨ੍ਹਾਂ ਦੇਹ ਦੀ ਹੰਗਤਾ ਮਾਰ ਲਈ ਉਹ ਗੁਰਮੁਖ ਹਨਗੇ। ਇੱਕ ਨੇ ਉਹਨਾਂ ਨੂੰ ਗੁਰਾਂ ਦੁਆਰਾ ਧਰਮ ਨੂੰ ਦੂਰ ਕਰ ਦਿੱਤਾ ਹੈ।
ਸੱਚੈ ਸ਼ਬਦ ਰਤੇ ਬੈਰਾਗੀ।
ਸੱਚੇ ਗੁਰੂ ਸਾਹਿਬ ਦੇ ਸ਼ਬਦ ਵੀ ਜਿਹੜੇ ਰੰਗੇ ਪੂਰਨ ਵਿਰਾਗਵਾਨ ਉਹ ਹਨ।
ਹੋਰ ਭਰਮ ਭੁੱਲੇ ਗਾਵਾਰੀ ਜੀਉ।
ਹੋਰ ਗਵਾਰ ਬਸਮਝ ਲੋਕ ਜਿਹੜੇ ਹਨ ਉਹ ਭਰਮ ਵਿੱਚ ਭੁੱਲੇ ਹੀ ਫਿਰਦੇ ਹਨ, ਐਵੇਂ ਹੰਕਾਰ ਕਰਦੇ ਕਿ ਅਸੀਂ ਵਿਰਾਗ ਧਾਰਿਆ।
ਗੁਰਮੁਖ ਜਿਨੀ ਨਾਮ ਨਾ ਪਾਇਆ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਦੁਆਰਾ ਗੁਰੂ ਸਾਹਿਬ ਮੁਖੀ ਜੋ ਹੈ ਉਹਨਾਂ ਦੇ ਉਪਦੇਸ਼ ਦੁਆਰਾ ਅੰਮ੍ਰਿਤ ਨਾਮ ਨੂੰ ਨਹੀਂ ਪਾਇਆ ਹੈ,
ਮਨਮੁਖ ਬਿਰਥਾ ਜਨਮ ਗਵਾਇਆ।
ਉਹਨਾਂ ਦਾ ਨਾਮ ਮਨਮੁਖ ਹੈ। ਉਹਨਾਂ ਨੇ ਆਪਦਾ ਜਨਮ ਭਾਈ ਵਿਅਰਥ ਹੀ ਗਵਾ ਲਿਆ ਹੈ।
ਅੱਗੇ ਵਿਣ ਨਾਵੈ ਕੋ ਬੇਲੀ ਨਾਹੀ।
ਅੱਗੇ ਪਰਲੋਕ ਵਿੱਚ ਜਦੋਂ ਨਾ ਦੇਹ ਜਾਤ ਨਾ ਅੱਗੇ ਜਾਏ, ਜਾਂ ਦੇਹ ਜਾਣੀ ਨਾ ਜਾਤ ਜਾਣੀ, ਉਸ ਵੇਲੇ
ਅੱਗੇ ਵਿਣ ਨਾਵੈ ਕੋ ਬੇਲੀ ਨਾਹੀ।
ਦਰਗਾਹ 'ਚ ਮਹਾਰਾਜ ਦੇ ਨਾਮ ਜਪੇ ਤੋਂ ਬਗੈਰ ਕਿਸੇ ਨੂੰ ਬੇਲੀ ਸਹਾਇਤਾ ਨਹੀਂ ਕਰਨੀ, ਮਿੱਤਰਤਾ ਨਹੀਂ ਕਰਨੀ ਹੈ।
ਬੂਝੈ ਗੁਰ ਵਿਚਾਰੀ ਜੀਉ।
ਇਸ ਵਿਚਾਰ ਨੂੰ ਵੀ ਅਗਿਆਨੀ ਆਦਮੀ ਨਹੀਂ ਸਮਝਦੇ, ਆਪਣੀ ਮੱਤ ਨੂੰ ਵੱਡੀ ਸਮਝੀ ਬੈਠੇ ਹੈ। ਗੁਰੂ ਸਾਹਿਬ ਦੀ ਵਿਚਾਰ ਨੂੰ ਜਿਨ੍ਹਾਂ ਧਾਰਨ ਕੀਤਾ ਉਹ ਬੂਝਾ ਸਮਝਦੇ ਹਨ। ਜੇ ਸੰਸਾ ਤੋਂ ਬੂਝੇ ਪੁੱਛ ਕੇ ਵੇਖ ਲਓ ਗੁਰੂ ਸਾਹਿਬ ਦੀ ਵਿਚਾਰ ਵਾਲਿਆਂ ਦੇ ਪਾਸੋਂ।
ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਇਹ ਗੁਰੂ ਸਾਹਿਬ ਜੋ ਵਿਚਾਰ ਵਾਲੇ ਸਰੂਪ ਦੇ ਗਿਆਨ ਵਾਲੇ ਨੂੰ ਪੁੱਛ ਕੇ ਵੇਖ ਲਓ। ਹਾਂਜੀ,
ਅੰਮ੍ਰਿਤ ਨਾਮ ਸਦਾ ਸੁਖ ਦਾਤਾ।
ਅੰਮ੍ਰਿਤ ਦਾ ਪਰਮੇਸ਼ਰ ਦਾ ਨਾਮ ਹੈ, ਇਹ ਕਿਹਾ ਸਾਹਿਬ ਸਦਾ ਸੁੱਖਾਂ ਦੇ ਦੇਣ ਵਾਲਾ ਹੈ।
ਗੁਰ ਪੂਰੈ ਜੁਗ ਚਾਰੇ ਜਾਤਾ।
ਇਹ ਅੰਮ੍ਰਿਤ ਨਾਮ ਪੂਰਿਆਂ ਗੁਰਾਂ ਦੁਆਰਾ ਚੌਹਾਂ ਯੁੱਗਾਂ ਦੇ ਜੀਆਂ ਨੂੰ ਜਾਣਿਆ ਹੈ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ 'ਚ ਪੂਰਿਆਂ ਗੁਰਾਂ ਦੁਆਰਾ ਜਾਣਿਆ, ਜਿਸ ਕਿਸੇ ਨੇ ਜਾਣਿਆ। ਯੁੱਗ ਚਾਰ ਜਿਨ੍ਹਾਂ ਨੂੰ ਪੂਰੇ ਗੁਰਾਂ ਦੁਆਰਾ ਅੰਮ੍ਰਿਤ ਨਾਮ ਪਾਇਆ ਹੈ, ਚੌਹਾਂ ਯੁੱਗਾਂ ਵਾਲੇ ਸੰਸਾਰ ਵਿੱਚ ਜਾਣਿਆ ਗਿਆ ਹੈ। ਪੂਰਿਆਂ ਗੁਰਾਂ ਦੁਆਰਾ ਉਹਨਾਂ ਨੂੰ ਸਰੂਪ ਨੂੰ ਚੌਹਾਂ ਯੁੱਗਾਂ 'ਚ ਪਰਮੇਸ਼ਰ ਨੂੰ ਵਿਆਪਕ ਜਾਣ ਲਿਆ ਹੈ। ਯੁੱਗ ਚਾਰੇ ਚਾਰੇ ਸਾਧਨ ਜਿਨ੍ਹਾਂ ਨੇ ਕੀਤੇ ਹੈ, ਵਰਾਗ ਵੇਖੜ ਸੰਤੀ ਮੋਖ ਇੱਛਾ, ਚਾਰੇ ਸਰਵਣ ਮੰਨੋ ਧਿਆਸਨ ਤਤੁ ਨ ਸੋਧਨ। ਇਹ ਚਾਰ ਅੰਤਰੰਗ ਸਾਧਨ, ਚਾਰ ਬਹਿਰੰਗ ਸਾਧਨ, ਇਹਨਾਂ ਸਾਰਿਆਂ ਵਿੱਚ ਜਿਨ੍ਹਾਂ ਕਿਸੇ ਨੇ ਜਾਣਿਆ, ਪੂਰਿਆਂ ਗੁਰਾਂ ਦੁਆਰਾ ਜਾਣਿਆ, ਆਪੋ ਕਿਸੇ ਨੇ ਨਹੀਂ ਜਾਣਿਆ ਹੈ।
ਜਿਸ ਤੂੰ ਦੇਵ ਹੈ ਸੋਈ ਪਾਏ।
ਹੇ ਮਹਾਰਾਜ, ਜਿਸ ਨੂੰ ਆਪ ਅੰਮ੍ਰਿਤ ਨਾਮ ਦੀ ਦਾਤ ਦਿੰਦੇ ਹੋ, ਉਹੀ ਪੁਰਖ ਪ੍ਰਾਪਤ ਕਰ ਸਕਦਾ ਹੈ।
ਨਾਨਕ ਤਤ ਵਿਚਾਰੀ ਜੀਉ।
ਇਹ ਚੋਜੀ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਕਹਿੰਦੇ ਤਤ ਸਿਧਾਂਤ ਨੂੰ ਵਿਚਾਰ ਕੇ ਦੱਸਿਆ ਹੈ। ਗੁਰਸਿੱਖੋ, ਇਸ ਸਰੂਪ ਦੀ ਵਿਚਾਰ ਦਾ ਇਹ ਰਸਤਾ ਹੈ ਜੋ ਤੁਹਾਡੇ ਤਾਈਂ ਦੱਸਿਆ ਇਸ ਸ਼ਬਦ ਵਿੱਚ।